ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਪ੍ਰੈਸ ਕਾਨਫਰੰਸ 26 ਜਨਵਰੀ, ਜਿਹੜਾ ਭਾਰਤ ਦਾ ਗਣਤੰਤਰ ਦਿਵਸ ਹੈ, ਉਸ ਸਬੰਧ ਦੇ ਵਿੱਚ ਦੋਨਾਂ ਜਥੇਬੰਦੀਆਂ ਵੱਲੋਂ ਜੋ ਪ੍ਰੋਗਰਾਮ ਉਲੀਕੇ ਗਏ ਨੇ, ਉਸ ਦੇ ਐਲਾਨ ਲਈ ਆਪ ਸਭ ਨੂੰ ਖੇਚਲ ਦਿੱਤੀ ਗਈ ਹੈ। ਪਿਛਲੇ 75-76 ਵਰ੍ਹਿਆਂ ਤੋਂ ਪੰਜਾਬ ਅਤੇ ਵਿਸ਼ੇਸ਼ ਕਰ ਸਿੱਖ ਇਸ ਦੀ ਮਾਰ ਝੱਲ ਰਹੇ ਨੇ। ਬੇਇਨਸਾਫੀਆਂ ਦੀ ਮਾਰ, ਜ਼ਿਆਦਤੀਆਂ ਦੀ ਮਾਰ, ਅੱਤਿਆਚਾਰਾਂ ਦੀ ਮਾਰ। ਹਿੰਦੁਸਤਾਨ ਦੇ ਹਰ ਹੁਕਮਰਾਨ ਨੇ ਸੰਵਿਧਾਨ ਦੀ ਵਰਤੋਂ ਕਰਕੇ ਅਤੇ ਕਦੇ-ਕਦੇ ਦੁਰਵਰਤੋਂ ਕਰਕੇ ਪਾਰਲੀਮੈਂਟ ਦੇ ਵਿੱਚ ਅਜਿਹੇ ਕਾਲੇ ਕਾਨੂੰਨ ਤੇ ਇਹੋ ਜਿਹੇ ਸਟ੍ਰਿੰਜੈਂਟ ਜਿਹੜੇ ਕਾਨੂੰਨ ਸੀ, ਜਿਹੜੇ ਬਲੈਕ ਲਾਅ ਸੀ, ਜਿਹੜੇ ਕਠੋਰ ਸੀਗੇ, ਉਹਨਾਂ ਨੂੰ ਘੜ ਕੇ ਜਿਹੜੀਆਂ ਕੌਮਾਂ, ਜਿਹੜੀਆਂ ਨਸਲਾਂ ਆਪਣੀ ਆਜ਼ਾਦੀ ਲਈ, ਆਪਣੇ ਸਵੈ ਰਾਜ ਲਈ, ਆਪਣੇ ਰਾਜ ਭਾਗ ਲਈ ਲੜ ਰਹੀਆਂ ਸੀ, ਸੰਘਰਸ਼ ਕਰ ਰਹੀਆਂ ਸੀ, ਉਹਨਾਂ ਦੀਆਂ ਆਵਾਜ਼ਾਂ ਨੂੰ ਕੁਚਲਿਆ ਗਿਆ, ਦਬਾਇਆ ਗਿਆ। ਜੋ ਥੋੜ੍ਹੇ ਬਹੁਤ ਹੱਕ ਮਿਲੇ ਸੀ, ਉਹ ਵੀ ਵਾਪਸ ਖੋਹ ਲਏ ਗਏ। ਹੁਕਮਰਾਨਾਂ ਨੇ ਘੱਟ ਗਿਣਤੀ ਕੌਮਾਂ, ਨਸਲੀ ਕੌਮਾਂ ਔਰ ਖਾਸ ਤੌਰ ਤੇ ਜਿਹੜੇ ਪੰਜਾਬ, ਕਸ਼ਮੀਰ, ਜਿਹੜੇ ਬਾਰਡਰ ਸਟੇਟਸ ਨੇ, ਨਾਗਾਲੈਂਡ, ਅਸਾਮ, ਮਣੀਪੁਰ, ਉਹਨਾਂ ਉੱਥੇ ਜਿਹੜੇ ਸੰਘਰਸ਼ ਕਰ ਰਹੇ ਲੋਕ ਸੀ, ਜਿਹੜਾ ਆਪਣੀ ਆਜ਼ਾਦੀ ਦੀ ਤਾਂਘ ਰੱਖ ਰਹੇ ਆਵਾਜ਼ਾਂ ਸੀ, ਉਹਨਾਂ ਨੂੰ ਦਰੜਿਆ। ਸਿੱਖ ਵੀ ਉਹਨਾਂ ਵਿੱਚੋਂ ਆਉਂਦੇ ਨੇ। ਇਸ ਕਰਕੇ ਅਸੀਂ ਪਿਛਲੇ 4 ਦਹਾਕਿਆਂ ਤੋਂ, ਖਾਸ ਤੌਰ 'ਤੇ ਖਾਸ ਕਰਕੇ 1984 ਤੋਂ ਭਾਰਤ ਦੇ ਇਹਨਾਂ ਦਿਨਾਂ ਦਾ, ਜਿਹੜੇ ਭਾਰਤ ਦੇ ਨੈਸ਼ਨਲ ਡੇਜ਼ ਨੇ, 15 ਅਗਸਤ ਤੇ 26 ਜਨਵਰੀ, ਇਹਨਾਂ ਨੂੰ ਬਲੈਕ ਡੇਜ਼ ਦੇ ਤੌਰ 'ਤੇ, ਕਾਲੇ ਦਿਨ ਦੇ ਤੌਰ 'ਤੇ ਮਨਾਉਂਦੇ ਆ ਰਹੇ ਹਾਂ, ਇਹਨਾਂ ਦਾ ਬਾਈਕਾਟ ਕਰਦੇ ਆ ਰਹੇ ਹਾਂ ਔਰ ਆਪਣੀ ਜਿਹੜੀ ਆਜ਼ਾਦੀ ਦੀ ਤਾਂਘ ਹੈ, ਜਿਹੜੀ ਸਵੈ ਰਾਜ ਦੀ ਤਾਂਘ ਹੈ, ਉਸ ਦਾ ਪ੍ਰਗਟਾਵਾ ਕਰਦੇ ਆ ਰਹੇ ਹਾਂ। ਇਸ ਵਾਰ ਵੀ 26 ਜਨਵਰੀ ਨੂੰ, ਕਿਉਂਕਿ ਐਤਵਾਰ ਹੈ, ਸੰਡੇ ਹੈ ਤੇ ਸਾਰੇ ਬਾਜ਼ਾਰ ਸੰਡੇ ਬੰਦ ਹੁੰਦੇ ਨੇ, ਇਸ ਕਰਕੇ ਸਿਰਫ ਇਸ 26 ਜਨਵਰੀ ਨੂੰ ਬਾਜ਼ਾਰ ਬੰਦ ਹੋਣ ਕਰਕੇ ਅਸੀਂ ਆਪਣੇ ਸਾਰੇ ਪ੍ਰੋਗਰਾਮ ਜਿਹੜੇ ਨੇ 25 ਜਨਵਰੀ ਨੂੰ ਕਰ ਰਹੇ ਹਾਂ। 25 ਜਨਵਰੀ ਨੂੰ ਮਾਲਵਾ, ਦੁਆਬਾ ਤੇ ਮਾਝਾ ਤਿੰਨਾਂ ਖੇਤਰਾਂ ਦੇ ਵਿੱਚ ਇੱਕ ਇੱਕ ਸ਼ਹਿਰ ਦੇ ਵਿੱਚ ਅਸੀਂ ਪ੍ਰੋਟੈਸਟ ਮਾਰਚ ਕਰਨ ਜਾ ਰਹੇ ਹਾਂ। ਦੋਨਾਂ ਜਥੇਬੰਦੀਆਂ ਦੇ ਕਾਰਕੁਨ ਆਪਣੀ ਜਿਹੜੀ ਸਵੈ ਰਾਜ ਦੀ ਇੱਛਾ ਹੈ, ਜਿਹੜੀ ਆਜ਼ਾਦੀ ਦੀ ਇੱਛਾ ਹੈ, ਉਹਦਾ ਪ੍ਰਗਟਾਵਾ ਕਰਨ ਲਈ ਤੇ ਜਿਹੜਾ ਹੁਣ ਤੱਕ ਇੱਥੇ ਸਾਨੂੰ ਇਸ ਦੇਸ਼ ਅੰਦਰ ਜੋ ਦਬਾਇਆ ਜਾ ਰਿਹਾ, ਜੋ ਸਾਡੇ ਤੇ ਜ਼ੁਲਮ ਕੀਤੇ ਜਾ ਰਹੇ ਨੇ, ਔਰ ਸਭ ਤੋਂ ਵੱਡਾ ਜਿਹੜਾ ਸਾਡਾ ਡੈਮੋਕ੍ਰੈਟਿਕ ਰਾਈਟ ਹੈ, ਜਿਹੜਾ ਯੂਐਨ ਦਿੰਦਾ ਹੈ, ਸਵੈ ਨਿਰਣੇ ਦਾ ਹੱਕ, ਉਸ ਨੂੰ ਦੇਣ ਤੋਂ ਜਿਹੜਾ ਸਰਕਾਰ ਇਨਕਾਰੀ ਹੈ, ਹਿੰਦੁਸਤਾਨ ਦਾ ਨਿਜ਼ਾਮ ਇਨਕਾਰੀ ਹੈ, ਉਸ ਮੰਗ ਨੂੰ ਲੈ ਕੇ, ਯੂਐਨ ਅਧੀਨ ਜਿਹੜਾ ਸਵੈ ਨਿਰਣੇ ਦਾ ਹੱਕ, ਉਸ ਮੰਗ ਨੂੰ ਲੈ ਕੇ ਅਸੀਂ ਮਾਰਚ ਕਰਾਂਗੇ। ਮਾਝੇ ਦੇ ਵਿੱਚ ਅਸੀਂ ਗੁਰਦਾਸਪੁਰ ਦੀ ਚੋਣ ਕੀਤੀ ਹੈ, ਦੁਆਬੇ ਦੇ ਵਿੱਚ ਅਸੀਂ ਜਲੰਧਰ ਦੀ ਚੋਣ ਕੀਤੀ ਹੈ ਔਰ ਮਾਲਵੇ ਦੇ ਵਿੱਚ ਅਸੀਂ ਮਾਨਸਾ ਸ਼ਹਿਰ ਦੀ ਚੋਣ ਕੀਤੀ ਹੈ। ਇਹਨਾਂ ਤਿੰਨਾਂ ਸ਼ਹਿਰਾਂ ਦੇ ਵਿੱਚ 25 ਜਨਵਰੀ ਨੂੰ ਪ੍ਰੋਟੈਸਟ ਮਾਰਚ ਹੋਣਗੇ। ਦੋ ਪਾਰਟੀਆਂ ਦਾ ਜਿਹੜਾ ਪ੍ਰੋਗਰਾਮ ਹੈ, 25 ਜਨਵਰੀ ਦਾ ਪ੍ਰੋਗਰਾਮ ਹੈ, ਇਹਦੇ ਵਿੱਚ ਜਿਹੜੀ ਸਾਬਕਾ ਜਥੇਦਾਰ ਅਕਾਲ ਤਖਤ ਭਾਈ ਜਸਬੀਰ ਸਿੰਘ ਰੋਡੇ ਦੀ ਜਿਹੜੀ ਅੰਤਰਰਾਸ਼ਟਰੀ ਪੰਥਕ ਦਲ ਹੈ, ਉਹ ਵੀ ਸਾਡੇ ਨਾਲ ਇਹਨਾਂ ਪ੍ਰੋਗਰਾਮਾਂ ਦੇ ਵਿੱਚ ਸ਼ਾਮਲ ਹੋਏਗਾ। ਭਾਈ ਗੁਰਦੀਪ ਸਿੰਘ ਬਠਿੰਡਾ ਦੀ ਅਗਵਾਈ ਹੇਠ ਜਿਹੜਾ ਸ਼ੇਰੇ ਪੰਜਾਬ ਅਕਾਲੀ ਦਲ ਹੈ, ਉਹ ਵੀ ਇਹਨਾਂ ਪ੍ਰੋਗਰਾਮ ਦੇ ਵਿੱਚ ਆਪਣੀ ਆਪਣੀ ਸਮਰੱਥਾ ਅਨੁਸਾਰ ਸਾਡਾ ਸਹਿਯੋਗ ਦੇਣਗੇ।